ਤੂੰਬੀ ਫਿਰ ਕਿੱਦਾਂ ਪਹਿਲਾਂ ਹੀ ਸਿੱਖੀ? ਤਾਂ ਮੈਂ
ਤੂੰਬੀ ਦਾ ਤੁਹਾਨੂੰ ਇਹਦੀ ਮੈਂ ਦੱਸਦਾ, ਤੂੰਬੀ ਮੇਰੇ ਡੈਡੀ ਤੋਂ ਮੈਂ ਸਿੱਖੀ ਸੀ।
ਅੱਛਾ।
ਮੇਰੇ ਡੈਡੀ ਤੂੰਬੀ ਵਜਾ ਲੈਂਦੇ ਸੀ, ਪਰ ਇੰਨਾ ਨਹੀਂ ਸੀ ਵੀ ਰਿਕਾਰਡਿੰਗ 'ਚ ਵਜਾਉਂਦੇ ਸੀ ਜਾਂ ਪ੍ਰੋਫੈਸ਼ਨਲ ਸੀ।
ਹੂੰ ਹੂੰ
ਪਰ ਬੇਸਿਕ ਉਹਨਾਂ ਤੋਂ ਸਿੱਖਿਆ, ਕਿਉਂਕਿ ਜਦੋਂ ਉਹ ਮੇਰੇ ਵਰਗੀ ਉਮਰ 'ਚ ਹੁੰਦੇ ਸੀ ਤੇ ਅਸੀਂ ਖੇਤੀਬਾੜੀ ਵਾਲੇ ਬੰਦੇ ਹਾਂ ਜੀ, ਪਹਿਲਾਂ ਖੇਤੀ ਕਰਦੇ ਹੁੰਦੇ ਸੀ, ਹੁਣ ਮੈਂ ਤਾਂ ਨਹੀਂ ਕਰਦਾ।
ਹੂੰ ਹੂੰ
ਤੇ ਉਹ ਖੇਤ ਜਿਵੇਂ ਸਾਂਝੀ ਸਾਡੇ ਨਾਲ ਰਲਿਆ ਹੁੰਦਾ ਸੀ, ਇੱਕ ਕੋਈ ਮਾਲਾ ਭਲੂਰ ਪਿੰਡ ਆ, ਮੈਨੂੰ ਕਹਾਣੀ ਦੱਸਦੇ ਹੁੰਦੇ ਆ, ਉੱਥੋਂ ਦਾ ਇੱਕ ਸਾਂਝੀ ਆ ਕੇ ਉਹ ਸਾਡੇ ਨਾਲ ਰਲ ਗਿਆ, ਉਹ ਤੂੰਬੀ ਵਜਾਉਂਦਾ ਸੀ।
ਹੂੰ। ਅੱਛਾ। ਅੱਛਾ, ਉਹ ਸਾਂਝੀ ਜਿਹੜਾ ਸੀਗਾ।
ਹਾਂ, ਉਹ ਤੂੰਬੀ ਵਜਾਉਂਦਾ ਹੁੰਦਾ ਸੀ ਤੇ ਡੈਡੀ ਹੁਣੀ ਉੱਥੇ ਜਦੋਂ ਖੇਤ ਇਹਨਾਂ ਨੇ ਜਾਣਾ, ਉੱਥੇ ਬੈਠਿਆਂ ਨੇ ਉਹ ਤੂੰਬੀ ਵਜਾਇਆ ਕਰੇ ਤੇ ਡੈਡੀ ਨੂੰ ਚਟਕ ਲੱਗੀ, ਕਹਿੰਦੇ ਉਹਨੂੰ ਕਹਿੰਦੇ ਵੀ ਤੂੰਬੀ ਸਿਖਾ।
ਹੂੰ। ਅੱਛਾ।
ਤੇ ਉਹਨੇ ਤੂੰਬੀ ਸਿਖਾਈ ਜੀ ਇਹਨਾਂ ਨੂੰ।
ਹੂੰ ਹੂੰ
ਤੇ ਇਸ ਗੱਲ ਦਾ ਸਾਡੇ ਬਾਪੂ ਜੀ ਨੂੰ ਪਤਾ ਲੱਗਿਆ, ਦਾਦਾ ਜੀ ਨੂੰ ਮੇਰੇ, ਉਹ ਥੋੜ੍ਹਾ ਜਿਹਾ ਉਦੋਂ ਮਾਹੌਲ ਵੀ ਹੋਰ ਤਰ੍ਹਾਂ ਦੇ ਹੁੰਦੇ ਸੀ।
ਹੂੰ ਹੂੰ। ਵਿਆਹ ਕਿਹੜੇ ਚੱਕਰਾਂ 'ਚ?
ਉਹਨਾਂ ਨੇ ਉਹ ਕਹਿੰਦੇ ਵੀ ਇਹ ਕਿਹੜੇ ਚੱਕਰਾਂ 'ਚ ਪਾਤਾ ਮੁੰਡਾ ਸਾਡਾ ਨਾ, ਵੀ ਉਹ ਇਹ ਤਾਂ ਪੁੱਠੇ ਕੰਮਾਂ 'ਤੇ ਤੁਰ ਪਿਆ, ਵੀ ਛੱਡ ਪਰੇ। ਉਹਨਾਂ ਭਜਾਤਾ ਉਹਨੂੰ, ਉਹ ਭਜਾਤਾ, ਹਾਂਜੀ, ਹਟਾ ਹੀ ਦਿੱਤਾ ਪੱਕੇ ਤੌਰ 'ਤੇ ਹੀ।
ਸਾਂਝੀ ਨੂੰ। ਅੱਛਾ।
ਪਰ ਉਦੋਂ ਚਲੋ ਥੋੜ੍ਹੀ ਬਹੁਤੀ ਇਹ ਸਿੱਖ ਕੇ, ਜਿੰਨੀ ਕੁ ਸਿੱਖੇ ਉਹ ਮੈਨੂੰ ਉਹ ਮੈਨੂੰ ਉਹਨਾਂ ਨੇ ਦੱਸਣਾ ਵੀ ਇਹਦੀ ਐਂ ਤਾਰ ਪਾ, ਇਹਨੂੰ ਐਂ ਇੱਥੇ ਉਹ ਚਾਟੀ ਦੀ ਘਸਾ ਘਸਾ ਕੇ ਉਹਨਾਂ ਨੇ ਬਣਾ ਕੇ ਪਾਉਣੀ ਜਿਹੜੀ ਘੋੜੀ ਹੁੰਦੀ ਆ ਉੱਥੇ।
ਉਹ ਤੁਹਾਡੇ ਜਾ ਗਈ ਅੰਦਰ। ਹਾਂ ਹਾਂ। ਓਏ ਹੋਏ ਹੋਏ।